ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਸੁਖਬੀਰ ਬਾਦਲ ਹੋਣਾਂ ਨੇ ਇੱਕ ਚਿੱਠੀ ਹੋਰ ਲਿਖ ਦਿੱਤੀ ਹੈ। ਅੱਗੇ ਚਿੱਠੀ ਲੈ ਕੇ ਗਏ ਸੀ ਤਾਂ ਉਸ ਦੌਰਾਨ ਜਿਹੜਾ ਕੁਰਸੀ ਤੋਂ ਡਿੱਗ ਪਏ ਸੀਗੇ, ਪੈਰ ਫ੍ਰੈਕਚਰ ਹੋ ਗਿਆ ਸੀਗਾ, ਪਰ ਇਸੇ ਦੌਰਾਨ ਉਹਨਾਂ ਨੇ ਇੱਕ ਚਿੱਠੀ ਹੋਰ ਲਿਖੀ ਹੈ ਤੇ ਨਾਲ ਦੀ ਨਾਲ ਹੀ ਚੰਡੀਗੜ੍ਹ ਦੇ ਵਿੱਚ ਕਹਿੰਦੇ ਕੋਰ ਕਮੇਟੀ ਦੀ ਮੀਟਿੰਗ ਵੀ ਹੋਈ ਹੈ। ਕੀ ਇਹ ਗੱਲ ਉੱਥੇ ਰੱਖੀ ਗਈ ਵੀ ਇੱਕ ਚਿੱਠੀ ਹੋਰ ਲਿਖੋ ਜਥੇਦਾਰ ਅਕਾਲ ਤਖਤ ਸਾਹਿਬ ਨੂੰ?
ਜਿੱਥੋਂ ਤੱਕ ਸੁਖਬੀਰ ਸਿੰਘ ਬਾਦਲ ਦੀ ਗੱਲ ਆ, ਉਹ ਪ੍ਰਧਾਨਗੀ ਛੱਡਣ ਲਈ ਬਿਲਕੁਲ ਤਿਆਰ ਨਹੀਂ। ਜੋ ਕੁਝ ਹੁਣ ਤੱਕ ਬਕਾਇਦਾ ਤੌਰ ਤੇ ਸਾਹਮਣੇ ਆਇਆ ਵਾ, ਪਹਿਲਾਂ ਵੀ ਜਿਹੜੀ ਪਖੰਡਬਾਜ਼ੀ ਕੀਤੀ ਗਈ, ਅਸਤੀਫਾ ਦੇ ਦਿਓ, ਮੁੜ ਕੇ ਆਪਣੇ ਬੰਦੇ ਖੜੇ ਕਰਤੇ ਵੀ ਤੁਸੀਂ ਰੌਲਾ ਪਾਓ ਜੀ, ਅਸਤੀਫਾ ਪ੍ਰਵਾਨ ਨਾ ਕੀਤਾ ਜਾਵੇ। ਫਿਰ ਇਹ ਕਿਹਾ ਗਿਆ ਜੀ ਅਸੀਂ ਮੈਂਬਰ SGPC ਮੈਂਬਰਾਂ ਨੂੰ ਪੁੱਛਾਂਗੇ, ਜ਼ਿਲ੍ਹਾ ਜਥੇਦਾਰ ਨੂੰ ਪੁੱਛਾਂਗੇ, ਹਲਕਾ ਇੰਚਾਰਜਾਂ ਨੂੰ ਪੁੱਛਾਂਗੇ, ਫੇਰ ਕਰਾਂਗੇ ਕਾਰਵਾਈ। ਤੇ ਸ਼ਾਮੀ ਪ੍ਰੈਸ ਨੋਟ ਕੋਈ ਤੀਜੀ ਭਾਸ਼ਾ 'ਚ ਹੋਰ ਭੇਜਤਾ ਵੀ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ ਜੀ। ਇਹ ਕਿਉਂ ਉਲਝਦੇ ਜਾ ਰਹੇ ਨੇ? ਪਹਿਲੀ ਚਿੱਠੀ ਜਦੋਂ ਲਿਖਦੇ ਨੇ ਸੁਖਬੀਰ ਸਿੰਘ ਬਾਦਲ 17 ਜੁਲਾਈ ਨੂੰ, ਤੇ ਉਹਦੇ ਵਿੱਚ ਬਕਾਇਦਾ ਤੌਰ ਤੇ ਲਿਖ ਕੇ 24 ਜੁਲਾਈ ਨੂੰ ਚਿੱਠੀ ਲਿਖਦੇ ਵੀ ਮੈਂ ਸਾਰੇ ਜਿਹੜੇ ਜੋ ਦੋਸ਼ ਲੱਗੇ ਮੈਂ ਕਬੂਲ ਕਰਦਾ ਵਾਂ, ਆਪਣੀ ਝੋਲੀ 'ਚ ਪਾਉਂਦਾ ਵਾਂ। ਤੇ ਜਿਹੜੀ ਮੁੜ ਕੇ ਸ਼ੇਰ ਮੇਰੇ ਖਿਆਲ ਸ਼ਾਇਦ 10 ਨੂੰ ਕਿ ਕਿੰਨੀ ਤਰੀਕ ਨੂੰ ਲਿਖੀ ਚਿੱਠੀ, ਉਹਦੇ ਵਿੱਚ ਬਕਾਇਦਾ ਤੌਰ ਤੇ ਕਹਿੰਦੇ ਨਹੀਂ ਜੀ ਆਹ ਦੋਸ਼ ਸਾਰੇ ਨਿਰਮੂਲ ਤੇ ਬਿਲਕੁਲ ਨਿਰਧਾਰ ਨੇ, ਇਹ ਮੇਰੇ ਤੇ ਐਵੇਂ ਝੂਠੇ ਦੋਸ਼ ਲਾਏ ਜਾ ਰਹੇ ਨੇ। ਨਾਲ ਬੇਨਤੀ ਕੀਤੀ ਜਾਂਦੀ ਵੀ ਮੇਰੀ ਮਾਮਲੇ ਦਾ ਤੁਰੰਤ ਨਿਪਟਾਰਾ ਕੀਤਾ ਜਾਵੇ ਅਕਾਲ ਤਖਤ ਤੋਂ। ਹੁਣ ਵੇਖੋ ਆਪ ਹੀ ਮਾਮਲੇ ਨੂੰ ਉਲਝਾ ਕਿਉਂ ਰਹੇ ਨੇ, ਕਿਹੜੇ ਨੇ ਐਡਵਾਈਜ਼ਰ ਸੁਖਬੀਰ ਸਿੰਘ ਬਾਦਲ ਦੇ, ਇਹ ਨਹੀਂ ਪਤਾ ਲੱਗਦਾ। ਹੁਣ ਫਿਰ ਚਿੱਠੀ ਲਿਖਤੀ ਇੱਕ, ਸਿਰਫ ਪਤਾ ਲੱਗਾ ਵੀ 3-4 ਲਾਈਨਾਂ ਲਿਖਿਆ ਜੀ, ਮੈਂ ਜੋ ਕੁਛ ਮੇਰੇ ਤੇ ਦੋਸ਼ ਲੱਗੇ ਤੇ ਮੈਂ ਪਹਿਲਾਂ ਵੀ ਕਬੂਲ ਕੀਤੇ ਸੀ, ਮੈਂ ਇੱਕ ਵਾਰੀ ਫੇਰ ਕਬੂਲ ਕਰਦਾ ਵਾਂ ਤੇ ਮੇਰੇ ਜਿਹੜਾ ਕੇਸ ਦਾ ਉਹਦਾ ਤੁਰੰਤ ਨਿਪਟਾਰਾ ਕੀਤਾ ਜਾਵੇ। ਉਹਨਾਂ ਨੇ ਇੰਨੀ ਗੱਲ ਲਿਖ ਕੇ ਜਿਹੜਾ ਬਕਾਇਦਾ ਤੌਰ ਚਿੱਠੀ ਲਿਖੀ ਆ। ਝੂਠ ਦੀਆਂ ਪੰਡਾਂ ਕਿਉਂ ਬੰਨ੍ਹਦੇ ਨੇ ਜਥੇਦਾਰ ਵੀ, ਤੇ ਮੈਨੂੰ ਸਮਝ ਨਹੀਂ ਆਉਂਦੀ। ਜਿਹੜੀ ਇਹਨਾਂ ਦੀ ਕੱਲ ਬਕਾਇਦਾ ਤੌਰ ਤੇ ਧਾਮੀ ਦੀ, ਭੂੰਦੜ ਦੀ, ਜਥੇਦਾਰ ਅਕਾਲ ਤਖਤ ਤੇ ਜਥੇਦਾਰ ਦਮਦਮਾ ਸਾਹਿਬ ਰਘਬੀਰ ਸਿੰਘ ਹੋਰੀ ਤੇ ਹਰਪ੍ਰੀਤ ਸਿੰਘ ਹੋਰੀ, ਮੈਂ ਇਹਨਾਂ ਨੂੰ ਸਿੰਘ ਸਾਹਿਬ ਨਹੀਂ ਕੋਈ ਜਥੇਦਾਰ ਕਹਿੰਦਾ ਵੀ ਜਥੇਦਾਰ ਨੇ, ਅਗਵਾਈ ਕਰਨ ਵਾਲੇ ਨੇ। ਸਿੰਘ ਸਾਹਿਬ ਤੇ ਕੋਈ ਵੀ ਅੰਮ੍ਰਿਤਧਾਰੀ ਸਿੰਘ ਹੋ ਸਕਦਾ, ਇਹ 'ਚ ਕਿਹੜੀ ਗੱਲ।
ਉਹਦੇ ਵਿੱਚ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤੇ ਅਸਤੀਫੇ ਤੇ ਡਿਸਕਸ ਹੋਇਆ ਸੀ। ਕੱਲ੍ਹ ਵੀ ਕਿਹਾ ਸੀ ਉੱਥੇ ਡਿਸਕਸ ਸੁਖਬੀਰ ਬਾਦਲ ਹੋਇਆ। ਸੁਖਬੀਰ ਬਾਦਲ ਵਾਲੇ ਜਿਹੜੀ ਨੇ ਅਸਤੀਫਾ ਦਿੱਤਾ ਉਹਦੇ ਤੇ ਡਿਸਕਸ ਹੋਇਆ ਵਾ। ਉਹਦੇ ਵਿੱਚ ਦੋ ਤਿੰਨ ਗੱਲਾਂ ਕੀਤੀਆਂ ਗਈਆਂ। ਪਹਿਲੀ ਗੱਲ ਤੇ ਕਹੀ ਗਈ ਜਥੇਦਾਰਾਂ ਦੀ ਵੀ ਜਿਹੜਾ ਅਸਤੀਫਾ ਵਾ ਉਹ ਸਾਨੂੰ ਭੇਜਿਆ ਜਾਵੇ। ਦੂਸਰੀ ਗੱਲ ਕੀਤੀ ਹੈ ਇਹ ਪ੍ਰੈਸ ਰਿਲੀਜ਼ ਜਿਹੜਾ ਵਾ ਦਿੱਤਾ ਜਾਵੇ, ਇਹਦਾ ਬਕਾਇਦਾ ਤੌਰ ਤੇ ਅਸਤੀਫਾ ਉਹ ਪ੍ਰੈਸ ਦਿੱਤਾ ਜਾਵੇ। ਤੀਸਰਾ ਉਹਨਾਂ ਕਿਹਾ ਵੀ ਜਥੇਦਾਰਾਂ ਦੇ ਖਿਲਾਫ ਤੁਹਾਡਾ ਕੋਈ ਵੀ ਅਕਾਲੀ ਵਰਕਰ ਜਾਂ ਲੀਡਰ ਨਹੀਂ ਬੋਲੇਗਾ। ਤਿੰਨ ਗੱਲਾਂ ਉੱਥੇ ਹੋਈਆਂ ਨੇ। ਤੇ ਭੂੰਦੜ ਸਾਹਿਬ ਵਿਚਾਰੇ ਹੈ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਸਮਰਪਿਤ ਤੇ ਜ਼ਰੂਰ ਨੇ, ਲੇਕਿਨ ਕਈ ਵਾਰੀ ਬੰਦਾ ਬੇਬਸ ਹੋ ਜਾਂਦਾ ਵਾ। ਜਦੋਂ ਭਾਈ ਰਣਜੀਤ ਸਿੰਘ ਕੋਲੇ 1998 ਦੇ ਵਿੱਚ ਬਕਾਇਦਾ ਤੌਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਤੌਰ ਅਕਾਲੀ ਦਲ ਦੇ ਪ੍ਰਧਾਨ, ਬਤੌਰ ਪੰਜਾਬ ਦੇ ਮੁੱਖ ਮੰਤਰੀ, ਉਹ ਸੀ ਜਥੇਦਾਰ ਜਿਹਨੂੰ ਪ੍ਰਧਾਨ ਤੇ ਮੁੱਖ ਮੰਤਰੀ ਖੁਦ ਆਪ ਉਹਨਾਂ ਦੇ ਘਰ ਮਿਲਣ ਆਉਂਦਾ ਸੀ, ਆ ਕੇ ਰਿਕੁਐਸਟ ਕਰਾਉਂਦਾ ਸੀ ਵੀ ਤੁਸੀਂ ਆਹ ਕੰਮ ਇੱਦਾਂ ਇੱਦਾਂ ਕਰ ਦਿਓ। ਤੇ ਜਥੇਦਾਰ ਕੋਲੇ ਮੰਨ ਕੇ ਜਾਂਦਾ ਸੀ ਉਹ ਕਿ ਜਥੇਦਾਰ ਜੀ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਆਪਾਂ ਨੂੰ 15 ਅਪ੍ਰੈਲ ਤੱਕ ਏਕਤਾ ਰੱਖਣੀ ਪਏਗੀ ਕਿਉਂਕਿ ਖਾਲਸੇ ਦੀ ਤੀਸਰੀ ਸ਼ਤਾਬਦੀ ਆਪਾਂ ਧੂਮ ਧਾਮ ਨਾਲ ਇਕੱਠੇ ਮਨਾ ਸਕੀਏ। ਤੇ ਜਿਹੜੇ ਭੂੰਦੜ ਤੇ ਢੀਂਡਸਾ ਅੱਜ ਬਕਾਇਦਾ ਤੌਰ ਤੇ ਅਕਾਲ ਤਖਤ ਦੀ ਮਹਾਨਤਾ ਦੀ ਗੱਲ ਕਰਦੇ, ਇਹ ਵਿਅਕਤੀ ਸੀ ਜਿਹੜੇ ਸਭ ਤੋਂ ਵੱਧ ਨੁਕਸਾਨ ਕਰਨ ਵਾਲੇ ਸੀਗੇ। ਟੌਹੜੇ ਦੇ ਖਿਲਾਫ ਸੀ ਵੀ ਬਿੱਲਾ ਅੱਜ ਕਾਬੂ ਆਇਆ, ਇਹਨੂੰ ਛੱਡਣਾ ਨਹੀਂ ਆਪਾਂ। ਇਸ ਕਰਕੇ ਅੱਜ ਨੂੰ ਅਕਾਲ ਤਖਤ ਚੇਤੇ ਆ ਗਿਆ। ਮੈਂ ਅੱਗੇ ਵੀ ਕਿਹਾ ਸੀ ਵੀ ਜੇ ਕਿਤੇ ਜਥੇਦਾਰਾਂ ਨੇ ਹੋਰ ਡਿਲੇ ਕੀਤਾ, ਇਹ ਬਗਾਵਤ ਵਾਲਾ ਰੁਖ ਵੀ ਅਪਣਾ ਸਕਦੇ, ਉਸ ਪਾਸੇ ਵੱਧ ਰਹੇ ਨੇ।
ਹੂੰ
ਪਰ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਚਿੱਠੀ ਲਿਖੀ ਆ, ਉਸ ਚਿੱਠੀ ਤੋਂ ਬਾਅਦ ਉਮੀਦ ਹੈ ਵੀ ਅਗਲੇ ਹਫਤੇ ਦੇ ਵਿੱਚ ਵਿੱਚ ਜਿਹੜੀ ਆ ਉਹ ਜਥੇਦਾਰਾਂ ਦੀ ਮੀਟਿੰਗ ਹੋਏਗੀ ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਤੇ ਬੁਲਾਇਆ ਜਾਊਗਾ। ਸੁਖਬੀਰ ਸਿੰਘ ਬਾਦਲ ਚਾਹੁੰਦਾ ਕੀ ਹੈ? ਉਹ ਚਾਹੁੰਦਾ ਵੀ 14 ਦਸੰਬਰ ਨੂੰ ਜਿਹੜੀ ਪ੍ਰਧਾਨਗੀ ਦੀ ਚੋਣ ਹੈਗੀ ਆ, ਉਦੋਂ ਪਹਿਲਾਂ ਪਹਿਲਾਂ ਮੈਨੂੰ ਸੁਰਖਰੂ ਕੀਤਾ ਜਾਵੇ।
ਹੂੰ
ਜਥੇਦਾਰ ਇਹ ਮੰਨਣ ਲਈ ਤਿਆਰ ਨਹੀਂ। ਜੇ ਜਥੇਦਾਰਾਂ ਨੇ ਕਹਿ ਦਿੱਤਾ ਵੀ ਉਹ ਅਸਤੀਫਾ ਸਾਨੂੰ ਭੇਜਿਆ ਜਾਵੇ, ਤੇ ਫਿਰ ਆਟੋਮੈਟਿਕਲੀ ਤੁਸੀਂ ਆਪ ਹੀ ਸਮਝੋ ਵੀ ਜਥੇਦਾਰ ਕੀ ਚਾਹੁੰਦੇ ਨੇ। ਜਥੇਦਾਰ ਇੰਨਾ ਸੁੱਕਾ ਪੁੱਕਾ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਛੱਡਣ ਲਈ ਤਿਆਰ ਨਹੀਂ ਕਿ ਜਥੇਦਾਰਾਂ ਨੂੰ ਇਸ ਗੱਲ ਦਾ ਪਤਾ ਵਾ ਵੀ ਇੰਨਾ ਕੁਝ ਕਰਨ ਦੇ ਬਾਵਜੂਦ ਜੇ ਕਿਤੇ ਉਹਨਾਂ ਕਿਤੇ ਕੋਈ ਢਿੱਲ ਵਿਖਾਤੀ ਤੇ ਸਿੰਘ ਸੰਗਤਾਂ ਨੇ ਉਹੀ ਹੱਲ ਕਰਨਾ ਜੋ ਗੁਰਬਚਨ ਸਿੰਘ ਹੋਣਾਂ ਨੇ ਕੀਤਾ ਸੀਗਾ।
ਜਥੇਦਾਰ ਇਹ ਗੱਲ ਤੋਂ ਚਾਲੂ ਵੀ ਨੇ। ਕੱਲ ਬੜੀਆਂ ਇਹ ਕਿਆਸਰਾਈਆਂ ਲਈਆਂ ਗਈਆਂ ਤੇ ਇੱਕ ਟੀਵੀ ਨੇ ਕਹਿਤਾ ਜੀ ਜਥੇਦਾਰਾਂ ਅਸਤੀਫਾ ਦਿੱਤਾ, ਫਲਾਣ ਕਰਤਾ। ਮੈਂ ਤੁਹਾਨੂੰ ਉਦੋਂ ਕਿਹਾ ਸੀ ਬਿਲਕੁਲ ਗਲਤ ਗੱਲ। ਜੇ ਅਸਤੀਫਾ ਦੇਣਗੇ ਤੇ ਕੁਛ ਕਰਕੇ ਦੇਣਗੇ। ਲੇਕਿਨ ਅਸੀਂ ਫਿਰ ਕਹਿੰਦੇ ਹਾਂ ਵੀ ਸੁਖਬੀਰ ਸਿੰਘ ਬਾਦਲ ਨੂੰ ਬੁਲਾਉਣ ਤੋਂ ਪਹਿਲਾਂ ਪਹਿਲਾਂ ਗਿਆਨੀ ਗੁਰਮੁਖ ਸਿੰਘ ਨੂੰ, ਜਥੇਦਾਰ ਬਕਾਇਦਾ ਤੌਰ ਤੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ, ਇੱਕ ਹਜੂਰ ਸਾਹਿਬ ਵਾਲੇ ਤੇ ਇੱਕ ਗਿਆਨੀ ਇਕਬਾਲ ਸਿੰਘ ਨੂੰ, ਚੌਂ ਨੂੰ ਬੁਲਾ ਕੇ ਇਹ ਪੁੱਛਿਆ ਜਾਵੇ ਵੀ ਜਿਹੜੀ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਗਈ ਸੀ ਉਹ ਦਬਾਅ ਕਿਹਦੇ ਦਬਾਅ ਥੱਲੇ ਦਿੱਤੀ ਗਈ ਸੀ। ਅਗਲੀ ਗੱਲ, ਜਿਹੜੇ ਪੰਜ ਪਿਆਰੇ ਸੀ ਜਿਨ੍ਹਾਂ ਨੇ ਇਹਨਾਂ ਕੋਲੋਂ ਪੁੱਛ ਪੜਤਾਲ ਕਰਨ ਦਾ ਅਧਿਕਾਰ ਵਰਤਿਆ, ਕਿਹਾ ਸੀ ਵੀ ਸਾਨੂੰ ਦੱਸਿਆ ਜਾਵੇ ਤੁਸੀਂ ਮਾਫੀ ਦਿੱਤੀ ਕਿਉਂ ਇਹੋ ਜਿਹੇ ਬੰਦੇ ਨੂੰ, ਕੀ ਉਹ ਮਾਫੀ ਮੰਗਣ ਆਇਆ ਸੀ ਅਕਾਲ ਤਖਤ ਤੇ? ਜੇ ਨਹੀਂ ਆਇਆ ਤੇ ਦਿੱਤੀ ਕਿਉਂ ਸੀ? ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਜਾਵੇ। ਹੁਣ ਲੱਗਦਾ ਵੀ ਜਥੇਦਾਰ ਵੀ ਥੋੜ੍ਹੇ ਜਿਹੇ ਢਿੱਲੇ ਪਏ ਨੇ। ਪਹਿਲਾਂ ਇਹਨਾਂ ਕਿਹਾ ਸੀ ਵੀ ਅਸੀਂ ਵੱਖ-ਵੱਖ ਸੰਪਰਦਾਵਾਂ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ, ਟਕਸਾਲਾਂ ਦੀ, ਸੰਤ ਸਮਾਜ ਦੀ ਮੀਟਿੰਗ ਬੁਲਾ ਕੇ ਉਹਦੇ ਵਿੱਚ ਪਹਿਲਾਂ ਉਹਨਾਂ ਦੇ ਵਿਚਾਰ ਸੁਣਾਂਗੇ ਤੇ ਫਿਰ ਫੈਸਲਾ ਲਵਾਂਗੇ। ਕਈਆਂ ਨੇ ਕਿਹਾ ਸੀ ਜਥੇਦਾਰ ਆਪ ਸੁਪਰੀਮ ਕਿਉਂ ਨਾ, ਜਿਹੜੀ ਆ ਸਾਡੀ ਵਿਚਾਰ ਆਪਾਂ ਗੱਲ ਕਰਦੇ ਨਾ ਸਵਾਦ ਦੀ, ਇਹ ਬਾਬੇ ਨਾਨਕ ਨੇ ਵੀ ਰਿਵਾਜ ਰਚਾਏ ਨੇ। ਜੇ ਕਿਸੇ ਦੀ ਸਲਾਹ ਜਥੇਦਾਰ ਲੈਣੀ ਚਾਹੁੰਦੇ ਉਹ ਲੈ ਸਕਦੇ ਨੇ, ਤੁਸੀਂ ਉਹਨਾਂ ਦੇ ਠੋਸ ਨਹੀਂ ਸਕਦੇ ਵੀ ਉਹ ਸਲਾਹ ਨਹੀਂ ਲੈ ਸਕਦੇ। ਲੇਕਿਨ ਸੁਖਬੀਰ ਸਿੰਘ ਬਾਦਲ ਜੋ ਮੈਂ ਹੁਣ ਤੱਕ ਜੱਜ ਕੀਤਾ ਵਾ, ਉਹ 14 ਦਸੰਬਰ ਤੋਂ ਪਹਿਲਾਂ ਪਹਿਲਾਂ ਸੁਰਖਰੂ ਹੋ ਕੇ ਫਿਰ ਪ੍ਰਧਾਨਗੀ ਦੀ ਆਪਣੀ ਚੋਣ ਲੜਨੀ ਚਾਹੁੰਦੇ ਆ। ਲੇਕਿਨ ਮੈਂ ਇਹ ਗੱਲ ਕਹਿ ਦਿਆਂ ਵੀ ਸੁਖਬੀਰ ਜੀ, ਤੁਸੀਂ ਉਹ ਚੋਣ ਲੜ ਕੇ ਨਹੀਂ, ਉਹ ਚੋਣ ਜਿਹੜੀ ਆ ਲੁੱਟ ਕੇ ਤੁਸੀਂ ਪ੍ਰਧਾਨ ਬਣ ਸਕਦੇ ਹੋ, ਕੋਈ ਗੱਲ ਨਹੀਂ। ਲੇਕਿਨ ਜਦੋਂ ਪਿੰਡਾਂ 'ਚ ਜਾਓਗੇ ਲੋਕਾਂ ਕੋਲੇ, ਲੋਕ ਤੁਹਾਨੂੰ ਧੂ ਕੇ ਬਾਹਰ ਕੱਢ ਦੇਣਗੇ ਵੀ ਤੁਹਾਡੀ ਲੋੜ ਨਹੀਂ, ਤੁਸੀਂ ਚੁਣੇ ਹੋਏ ਪ੍ਰਧਾਨ ਨਹੀਂ, ਤੁਸੀਂ ਧੱਕੇ ਨਾਲ ਪ੍ਰਧਾਨ ਬਣੇ ਹੋ। ਥੋੜ੍ਹਾ ਜਿਹਾ ਸੋਚ ਵਿਚਾਰ ਕੇ ਚੱਲਿਓ, ਇਹ ਮਤ ਸੋਚਿਓ। ਅੱਗੇ ਵੀ ਤੁਹਾਡੇ ਪਿਤਾ ਨੇ ਤੇ ਤੁਸੀਂ ਇਹ ਗੱਲ ਕਹੀ ਸੀ ਵੀ ਸੌਦਾ ਸਾਹਿਬ ਨੂੰ ਮਾਫੀ ਦੇ ਦਿਓ, 2-4 ਦਿਨ ਰੌਲਾ ਪਊਗਾ ਤੇ ਮੁੜ ਕੇ ਆਪੇ ਬੰਦ ਹੋ ਜਾਊਗਾ। ਉਹ ਬੰਦ ਅੱਜ ਤੱਕ ਨਹੀਂ ਹੋਇਆ, ਹੁਣ ਸਦੀਆਂ ਤੱਕ ਬੰਦ ਨਹੀਂ ਹੋਣਾ। ਉਹ ਤੁਹਾਡਾ ਨਾਂ ਜਿਹੜੀ ਲਾਲ ਬੁੱਕ 'ਚ ਲਿਖਿਆ ਗਿਆ ਨਾ, ਸਿੱਖਾਂ ਦੇ ਲਾਲ ਬੁੱਕ 'ਚ ਲਿਖਿਆ ਗਿਆ, ਉਹਦੇ 'ਚ ਨਾਂ ਤਾਂ ਜਾਣਾ ਨਹੀਂ ਹੁਣ। ਭੂੰਦੜੀ ਵੀ ਤਨਖਾਹੀਆ ਆ, ਉਹਨੇ ਤਨਖਾਹ ਭੁਗਤੀ ਆ। ਸੁਖਬੀਰ ਸਿੰਘ ਬਾਦਲ ਵੀ ਤਨਖਾਹੀਆ ਆ, ਪਰਮਜੀਤ ਸਿੰਘ ਸਰਨਾ ਵੀ ਤਨਖਾਹੀਆ ਆ, ਉਹਦੇ ਨਾਲ ਮਨਜੀਤ ਸਿੰਘ ਸਰਨਾ ਹੁੰਦਾ ਸੀ, ਉਹ ਵੀ ਤਨਖਾਹੀਆ ਆ। ਕਿਹੜਾ ਬੰਦਾ ਤਨਖਾਹੀਆ ਨਹੀਂ ਇੱਥੇ ਹੈਗਾ ਨਾ।
ਇਸ ਕਰਕੇ ਉਹ ਲਾਲ ਕਿਤਾਬ ਜਿਹੜੀ ਲਿਖੀ ਗਈ ਆ, ਉਹ ਸ਼ਹੀਦਾਂ 'ਚ ਤੁਹਾਡਾ ਨਾਂ ਲਿਖਿਆ ਜਾ ਚੁੱਕਾ ਵਾ ਵੀ ਤੁਸੀਂ ਤਨਖਾਹੀਏ ਬੇਸ਼ੱਕ ਤਨਖਾਹ ਭੁਗਤ ਲਓ ਤੁਸੀਂ, ਪਰ ਇੰਨੀ ਕਾਹਲੀ ਨਾ ਕਰੋ, ਕਾਹਲੇ ਗੇੜ ਨਾ ਲਿਆਓ। ਜਿਹੜੀ ਤੁਹਾਡੀ ਚੋਣ ਆ ਉਹਦੀ ਬਕਾਇਦਾ ਤੌਰ ਤੇ ਪਹਿਲਾਂ ਕਮੇਟੀ ਬਣਾ ਕੇ ਭਰਤੀ ਕਰੋ। ਭਰਤੀ ਕਰਨ ਤੋਂ ਬਾਅਦ ਫਿਰ ਸਰਕਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਚੁਣੋ, ਉਸ ਤੋਂ ਨਾਲ ਡੈਲੀਗੇਟ ਚੁਣੋ। ਡੈਲੀਗੇਟ ਚੁਣਨ ਤੋਂ ਬਾਅਦ ਫਿਰ ਆਪਣੀ ਪ੍ਰਧਾਨਗੀ ਦੀ ਚੋਣ ਡੈਮੋਕ੍ਰੈਟਿਕ ਵੇ ਨਾਲ ਕਰਵਾਓ। ਤੁਸੀਂ ਬਣ ਜਾਓ, ਕਿਸੇ ਨੂੰ ਇਤਰਾਜ਼ ਥੋੜ੍ਹੀ ਹੈਗਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਬੀਬੀ ਜਗੀਰ ਕੌਰ ਨੇ ਵੀ ਇਹੀ ਗੱਲ ਕਹੀ ਆ ਵੀ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਸੁਖਬੀਰ ਸਿੰਘ ਬਾਦਲ ਆਪ ਬਣ ਜਾਏ, ਲੇਕਿਨ ਡੈਮੋਕ੍ਰੈਟਿਕ ਵੇ ਨਾਲ ਜਿਹੜੇ ਨਿਯਮ ਨੇ, ਜਿਹੜੀ ਮਰਿਆਦਾ ਵਾ, ਜਿਹੜਾ ਸੰਵਿਧਾਨ, ਉਹਦੇ ਮੁਤਾਬਕ ਤੇ ਚੋਣ ਹੋਣੀ ਚਾਹੀਦੀ ਹੈ ਨਾ। ਤੇ ਜੇ ਤੁਸੀਂ ਆਪਣੇ ਬੰਦੇ ਨੋਮੀਨੇਟ ਕਰਕੇ ਪ੍ਰਧਾਨ ਬਣਨ ਦੀ ਕੋਸ਼ਿਸ਼ ਕਰੋਗੇ, ਤੁਸੀਂ ਨੋਮੀਨੇਟਡ ਪ੍ਰਧਾਨ ਹੋਗੇ, ਇਲੈਕਟਡ ਪ੍ਰਧਾਨ ਨਹੀਂ ਹੋਗੇ। ਫਿਰ ਸੰਗਤ ਤੁਹਾਨੂੰ ਪ੍ਰਵਾਨਗੀ ਨਹੀਂ ਦੇਗੀ। ਝੁੰਦਾ ਕਮੇਟੀ ਨੂੰ ਜਨਤਕ ਕਰ ਦਿਓ ਉਹ ਰਿਪੋਰਟ ਜਿਹੜੀ ਆ। ਜਿੱਦਣ ਉਹ ਰਿਪੋਰਟ ਹੋ ਗਈ, ਤੁਹਾਡੇ ਅੱਧਿਓਂ ਬਹੁਤੇ ਦੁੱਖੜੇ ਦਰਦ ਜਿਹੜੇ ਦੂਰ ਹੋ ਜਾਣਗੇ, ਆਟੋਮੈਟਿਕਲੀ ਹੋ ਜਾਣਗੇ ਜੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਇਸ ਗੱਲ ਤੋਂ ਕਾਹਲੇ ਨੇ। ਜਿਹੜੀ 4 ਲਾਈਨਾਂ ਦੀ ਚਿੱਠੀ ਲਿਖ ਕੇ ਫਿਰ ਕਿਹਾ ਉਹਨਾਂ ਜੀ, ਮੈਂ ਜਿਹੜੇ ਦੋਸ਼ ਲੱਗੇ ਕਬੂਲ ਕਰਦਾ ਵਾਂ ਤੇ ਮੈਨੂੰ ਤੁਰੰਤ ਅਕਾਲ ਤਖਤ ਤੇ ਤਲਬ ਕਰਕੇ ਬੁਲਾ ਕੇ ਜਿਹੜੀ ਤਨਖਾਹ ਲਾਉਣੀ ਲਾਓ ਤਾਂ ਕਿ ਮੈਂ ਸੁਰਖਰੂ ਹੋ ਸਕਾਂ ਜੀ।
ਪਰ ਭੱਟੀ ਸਾਹਿਬ, ਅੱਜ ਜਦੋਂ ਫਿਰ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ ਤੇ ਉੱਥੇ ਇਹੀ ਏਜੰਡਾ ਡਿਸਕਸ ਹੁੰਦਾ ਵਾ ਬਈ ਸੁਖਬੀਰ ਬਾਦਲ ਹੋਣਾਂ ਨੂੰ ਕਿਵੇਂ ਬਚਾਇਆ ਜਾਏ, ਜਾਂ ਫਿਰ ਅਜਿਹੀ ਰਣਨੀਤੀ ਬਣਾਈ ਜਾਵੇ ਵੀ ਕਿਸੇ ਤਰੀਕੇ ਇਹਨਾਂ ਨੂੰ ਸੁਰਖਰੂ ਕਰਾਈਏ।
ਮੈਂ ਕੋਰ ਕਮੇਟੀ ਦੀ ਮੀਟਿੰਗ ਨਹੀਂ ਸੀਗੀ, ਕੋਰ ਕਮੇਟੀ ਦੀ ਮੀਟਿੰਗ ਨਹੀਂ ਸੀਗੀ, ਇਹ ਸੁਖਬੀਰ ਸਿੰਘ ਬਾਦਲ ਦੇ 5-4 ਸਿਪਾਹ ਸਲਾਰਾਂ ਦੀ ਮੀਟਿੰਗ ਸੀਗੀ
ਜੀ
ਜਿਹਦੇ ਵਿੱਚ ਇਹ ਵਿਚਾਰ ਚਰਚਾ ਕੀਤੀ ਗਈ ਹੈ, ਪਰ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸ਼ਾਮਲ ਨਹੀਂ ਸੀਗਾ।
ਜੀ।
ਬਾਕੀ 4-5 ਮੈਂਬਰ ਸ਼ਾਮਲ ਸੀ, ਜਿਹਦੇ ਵਿੱਚ ਮਹੇਸ਼ਿੰਦਰ ਗਰੇਵਾਲ ਸੀ, ਸ਼ਾਇਦ ਸਰਨਾ ਵੀ ਸੀ, ਰਘਬੀਰ ਜਿਹੜਾ ਹੈਗਾ ਸੀ ਡਾਕਟਰ ਦਲਜੀਤ ਸਿੰਘ ਚੀਮਾ ਸੀਗਾ, 2-3 ਬੰਦੇ ਹੋਰ ਸੀ ਜਿਹੜੇ ਬਹੁਤ ਖਾਸ ਖਾਸ ਬੰਦੇ ਸੀ ਉਹਨਾਂ ਦੇ। ਇਸ ਕਰਕੇ ਉਸ ਮੀਟਿੰਗ ਜਿਹੜਾ ਵਾ ਇਹ ਫੈਸਲਾ ਲਿਆ ਗਿਆ ਵਾ, ਭਾਈ ਅਸੀਂ ਚਿੱਠੀ ਲਿਖ ਰਹੇ ਹਾਂ ਜਥੇਦਾਰ ਨੂੰ ਕਿ ਸਾਨੂੰ ਇਮੀਡੀਏਟਲੀ ਬੁਲਾ ਕੇ ਤੇ ਤਨਖਾਹ ਲਾਈ ਜਾਵੇ ਤਾਂ ਕਿ ਅਸੀਂ ਇਹਦੇ ਵਿੱਚੋਂ ਸੁਰਖਰੂ ਹੋ ਸਕੀਏ ਜੀ। ਜੀ।
ਪਰ ਭੱਟੀ ਸਾਹਿਬ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀਗੇ ਰਾਮ ਰਹੀਮ ਦਾ, ਅੱਜ ਇੱਕ ਖਬਰ ਹੋਰ ਸਾਹਮਣੇ ਆਈ ਵੀ ਗੁਰੂ ਨਾਨਕ ਸਾਹਿਬ ਦਾ ਸੁਆਂਗ ਜਿਹੜਾ ਉਹ ਮੱਧ ਪ੍ਰਦੇਸ਼ ਦੇ ਸ਼ਿਲੋਂਗ ਇੱਕ ਉੱਥੇ ਜਗ੍ਹਾ ਹੈਗੀ ਆ, ਉੱਥੇ ਗੁਰਪੁਰਬ ਮੌਕੇ ਜਿਹੜਾ ਕੀਤਾ ਗਿਆ, ਤੇ ਕਿਤੇ ਨਾ ਕਿਤੇ SGPC ਦੇ ਪ੍ਰਚਾਰ ਦੀ ਘਾਟ ਨਹੀਂ ਨਜ਼ਰ ਆਉਂਦੀ ਵੀ SGPC ਉਹਨਾਂ ਗੁਰਦੁਆਰੇ ਸਾਹਿਬਾਨਾਂ ਨੂੰ ਜਾਂ ਉੱਥੋਂ ਦੀਆਂ ਮੈਨੇਜਮੈਂਟ ਕਮੇਟੀਆਂ ਨੂੰ ਇਹ ਜਾਣੂ ਹੀ ਨਹੀਂ ਕਰਵਾ ਸਕਦੇ ਵੀ ਕੀ ਮਰਿਆਦਾ, ਗੁਰਮਰਿਆਦਾ ਕੀ ਹੈ?
SGPC ਨੂੰ ਕੋਈ ਮੱਤ ਦਿਓ ਨਾ ਤੇ ਤੁਹਾਡੇ ਗਲ ਪੈਣ ਨੂੰ ਆਉਂਦੇ ਆ, ਮੱਤ ਨਹੀਂ ਲੈਂਦੇ।
ਪਹਿਲੀ ਗੱਲ ਤੇ ਜਿਹੜੇ ਉੱਥੇ ਬੰਦੇ ਬਿਠਾਏ ਆ, ਮੈਨੂੰ ਇਹ ਦੱਸ ਦਿਓ ਵੀ ਕਿੰਨੇ ਕੁ ਪ੍ਰਚਾਰਕ ਹੈਗੇ। ਜਿਹੜੇ ਇਹਨਾਂ ਦੇ ਰਾਗੀ ਨੇ, 12 ਰਾਗੀ ਜਥੇ ਚਾਹੀਦੇ, ਸਿਰਫ 12 ਰਾਗੀ ਜਥੇ, ਅੱਜ 112 ਰਾਗੀ ਜਥੇ ਨੇ। ਉਹਨਾਂ ਨੂੰ ਤਨਖਾਹਾਂ ਵੀ ਦੇਣੀਆਂ ਨੇ, ਸਿਫਾਰਸ਼ੀ ਭਰਤੀ ਕੀਤੇ ਜਾ ਰਹੇ ਨੇ, ਕੋਈ ਗੱਲ ਨਹੀਂ। ਧਰਮ ਪ੍ਰਚਾਰ ਕਮੇਟੀ ਦਾ ਸਭ ਤੋਂ ਵੱਡਾ ਤੇ ਵੱਧ ਫੰਡ ਹੁੰਦਾ ਵਾ ਇਹਨਾਂ ਦਾ, SGPC ਦਾ 1200 ਕਰੋੜ ਦਾ ਸਭ ਤੋਂ ਵੱਡਾ ਫੰਡ ਉਹ ਹੁੰਦਾ ਵਾ, ਲੇਕਿਨ ਉਹਦੀ ਸਦਵਰਤੋਂ ਘੱਟ ਤੇ ਦੁਰਵਰਤੋਂ ਬਹੁਤੀ ਕੀਤੀ ਜਾਂਦੀ। ਜਿਹੜੀ ਗੱਲ ਸਵਾਂਗ ਰਚਾਉਣ ਦੀ ਮੈਂ ਉਹਦੇ ਨਾਲ ਸਹਿਮਤ ਹਾਂ, ਤੇ ਜਿਹੜਾ ਉਹਦੀ ਸਵਾਂਗ ਦੀ ਤਸਵੀਰ ਬਣਾਈ ਗਈ ਮੈਂ ਉਹਦੇ ਨਾਲ ਸਹਿਮਤ ਨਹੀਂ। ਉਹ ਗੁਰੂ ਸਾਹਿਬ ਦੀ ਤਸਵੀਰ ਨਹੀਂ ਹੋ ਸਕਦੀ, ਲੇਕਿਨ ਸਾਡੀਆਂ ਭਾਵਨਾ ਗੁਰੂ ਸਾਹਿਬ ਨਾਲ ਜੁੜੀਆਂ, ਸਾਨੂੰ ਉਹ ਲੱਗਦੀ ਇੰਝ ਹੈ ਵੀ ਜਿਹੜੀਆਂ ਆਮ ਤੌਰ ਤੇ ਅਸੀਂ ਸੋਭਾ ਸਿੰਘ ਦੀਆਂ ਬਣਾਈਆਂ ਤਸਵੀਰਾਂ ਵੇਖਦੇ ਹਾਂ, ਉਹ ਉਹਨਾਂ ਨਾਲ ਮੇਲ ਖਾਂਦੀ ਹੈ, ਜਿਹਦੇ ਕਰਕੇ ਸਾਡੀਆਂ ਭਾਵਨਾ ਠੇਸ ਪੁੱਜੀ ਤੇ ਅਸੀਂ ਉੱਥੇ ਰੌਲਾ ਪਾਇਆ ਵੀ ਇਹ ਕੌਣ ਲੋਕ ਨੇ। ਪਹਿਲਾਂ ਇਹ ਦਿੱਲੀ ਦੇ ਵਿੱਚ ਕਿੱਥੇ ਇਲਾਕੇ ਦੀ ਗੱਲ ਕੀਤੀ ਗਈ ਜੀ, ਫਲਾਣੇ ਇਲਾਕੇ 'ਚ। ਸਹੀ ਸੀ ਪੜਤਾਲ ਕਰਦਿਆਂ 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 ਜਿਹੜੀ ਸੀ ਇਹਦੀ ਜਿਹੜੀ ਸੀ ਖੋਜ ਉਹ ਪਹੁੰਚ ਗਈ ਮੱਧ ਪ੍ਰਦੇਸ਼ ਦੇ ਵਿੱਚ। ਉੱਥੇ ਪਤਾ ਲੱਗਾ ਵੀ ਸਿੰਧੀਆਂ ਦਾ ਕੋਈ ਗੁਰਦੁਆਰਾ ਵਾ ਜਿੱਥੇ ਇਹ ਸਵਾਂਗ ਰਚਾਇਆ ਗਿਆ। ਜਾਂ ਤੇ ਉਹਨਾਂ ਨੂੰ ਇਸ ਦੀ ਗੱਲ ਦੀ ਪਤਾ ਨਹੀਂ ਵੀ ਅਸੀਂ ਸਵਾਂਗ ਨਹੀਂ ਰਚਾ ਸਕਦੇ, ਤੇ ਜਾਂ ਬਕਾਇਦਾ ਤੌਰ ਤੇ ਜਾਣਬੁੱਝ ਕੇ ਕਾਰਵਾਈ ਕੀਤੀ ਗਈ। ਇਹ ਪੜਤਾਲ ਦਾ ਵਿਸ਼ਾ ਵਾ। ਸ਼੍ਰੋਮਣੀ ਕਮੇਟੀ
ਹਾਲਾਂ ਉਹਨਾਂ ਮਾਫੀ ਮੰਗ ਲਈ ਵੈਸੇ।
ਜੀ ਵੱਖਰੀ ਗੱਲ, ਚੰਗੀ ਗੱਲ ਮੰਗ ਲਈ ਹੈ, ਚੰਗੀ ਗੱਲ। ਸ਼੍ਰੋਮਣੀ ਕਮੇਟੀ ਨੂੰ ਇਹ ਨਹੀਂ ਚਾਹੀਦਾ ਵੀ ਜਿਹਦੇ ਕੋਲ ਮਾੜੀ ਜਿਹੀ ਗਲਤੀ ਹੁੰਦੀ ਤੇ ਫਟਾਫਟ ਤੇ ਪਰਚਾ ਦਰਜ ਕਰਾ ਦਿਓ। ਉਹ ਯਾਰ ਤੁਹਾਡੇ 328 ਸਰੂਪ ਲੱਭੇ ਨਹੀਂ ਇੱਥੇ, ਕੋਈ ਤੁਹਾਡੇ ਕੋਲ ਪਰਚਾ ਕਿਤੇ ਦਰਜ ਹੋਇਆ ਨਹੀਂ। ਬਰਗਾੜੀ ਕੇ ਤੁਸੀਂ ਸੁੱਤੇ ਰਹੇ, ਬਹਿਬਲ ਕਲਾਂ 'ਚ ਇੱਥੇ ਕਿ ਬੋਲੇ ਨਹੀਂ, ਕੋਟਕਪੂਰੇ ਤੁਸੀਂ ਕਾਰਵਾਈ ਕੋਈ ਨਹੀਂ ਕੀਤੀ ਅਜੇ ਤੱਕ। ਦੱਸੋ ਕਿਹੜੀ ਗੱਲ ਕਰਦੇ ਤੁਸੀਂ? ਆਮ ਕੋਈ ਸ਼ਰਧਾਲੂ ਹੋਵੇ, ਆਮ ਵਿਅਕਤੀ ਹੋਵੇ ਤੇ ਫਟਾਫਟ ਪਰਚਾ ਦਰਜ ਕਰਾ ਦਿਓ। ਕੁਛ ਨਹੀਂ ਸੀ ਕਿਹਾ ਜਤਿੰਦਰ ਪੰਨੂ ਨੇ, ਉਹਨੇ ਸਿਰਫ ਇਹੋ ਹੀ ਗੱਲ ਕਹੀ ਸੀ ਨਾ ਭਈ ਇਹਨਾਂ ਦੀ ਕਾਰਗੁਜ਼ਾਰੀ ਸੰਤੁਸ਼ਟੀਜਨਕ ਨਹੀਂ, ਉੱਤੇ ਪਰਚਾ ਦਰਜ ਕਰਾਉਣ ਦੇ। ਭਾਈ ਪਰਚਾ ਦਰਜ ਕਰਾਉਣ ਦੀ ਬਜਾਏ ਉਹਨਾਂ ਨੂੰ ਸਮਝਾਇਆ ਜਾਵੇ। ਮੈਂ ਤੁਹਾਡੇ ਨਾਲ ਇੱਕ ਪਾਕਿਸਤਾਨ ਦੀ ਘਟਨਾ ਸਾਂਝੀ ਕਰਦਾ।
ਜੀ।
ਪਾਕਿਸਤਾਨ ਦੇ ਵਿੱਚ ਪਸ਼ਾਵਰ ਦੇ ਇੱਕ ਗੁਰਦੁਆਰੇ ਦੀ ਵੀਡੀਓ ਰਿਲੀਜ਼ ਹੁੰਦੀ ਆ। ਉਸ ਵੀਡੀਓ ਜਿਹੜਾ ਬੰਦਾ ਉੱਥੇ ਪਾਠੀ ਬੈਠਾ ਵਾ, ਉਹ ਸਿਰ ਤੋਂ ਨੰਗਾ ਹੈ ਤੇ ਮੋਨਾ ਵਾ, ਸਹਿਜਧਾਰੀ ਸਿੱਖ। ਜਦੋਂ ਉਹ ਵੀਡੀਓ ਰਿਲੀਜ਼ ਹੁੰਦੀ ਆ ਤੇ ਨਨਕਾਣਾ ਸਾਹਿਬ ਤੋਂ ਰਮੇਸ਼ ਸਿੰਘ ਹੋਰਾਂ ਦੀ ਅਗਵਾਈ ਹੇਠ ਇੱਕ ਡੈਪੂਟੇਸ਼ਨ ਪਸ਼ਾਵਰ ਜਾਂਦਾ ਵਾ।
ਸੰਗਤ ਇਕੱਠੀ ਕੀਤੀ ਜਾਂਦੀ ਹੈ, ਉਹਨਾਂ ਨੂੰ ਕਿਹਾ ਜਾਂਦਾ ਵੀ ਜੋ ਤੁਸੀਂ ਗਲਤ ਕੀਤਾ ਇਹ ਮਰਿਆਦਾ ਦੇ ਉਲਟ ਕੀਤਾ, ਨੰਗੇ ਸਿਰ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਨਹੀਂ ਬੈਠ ਸਕਦੇ, ਫਿਰ ਤੁਸੀਂ ਤਾਬਿਆਂ 'ਚ ਬੈਠਣਾ ਤੇ ਬਹੁਤ ਵੱਡੀ ਗੱਲ ਆ। ਰਮੇਸ਼ ਸਿੰਘ ਨੇ ਉੱਥੇ ਖੜ ਕੇ ਇੰਨੀ ਗੱਲ ਕਹੀ ਵੀ ਤੁਹਾਨੂੰ ਤੁਹਾਡੀ ਗਲਤੀ ਦੀ ਤੁਰੰਤ ਮਾਫੀ ਮੰਗਣੀ ਪਊ ਜਨਤਕ ਤੌਰ ਤੇ, ਤੇ ਜੇ ਤੁਸੀਂ ਮਾਫੀ ਨਹੀਂ ਮੰਗਦੇ ਫਿਰ ਅਕਾਲ ਤਖਤ ਤੋਂ ਜਿਹੜਾ ਵੀ ਉੱਥੋਂ ਫਤਵਾ ਜਾਰੀ ਹੋਊਗਾ ਉਹਨੂੰ ਅੰਜਾਮ ਅਸੀਂ ਦੇਵਾਂਗੇ। ਤੇ ਉਹਨਾਂ ਸਿੰਧੀ ਸਿੱਖ ਸਨ, ਸਹਿਜਧਾਰੀ ਸਿੰਧੀ ਸਿੱਖ, ਉਹਨਾਂ ਵਿਚਾਰਿਆਂ ਨੂੰ ਨਹੀਂ ਸੀ ਪਤਾ ਕਿੱਦਾਂ ਚੱਲਦਾ ਕੰਮ। ਉਹ ਸਿੰਧੀ ਸਿੱਖਾਂ ਨੇ ਸਾਰੇ ਇਕੱਠੇ ਹੋ ਕੇ ਹੱਥ ਜੋੜ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸਿਰ ਢੱਕ ਕੇ ਅਰਦਾਸ ਕਰਕੇ ਮਾਫੀ ਮੰਗੀ ਵੀ ਗੁਰੂ ਸਾਹਿਬ ਸਾਨੂੰ ਪਤਾ ਨਹੀਂ, ਸਾਡੇ ਕੋਈ ਗਲਤੀ ਹੋ ਗਈ, ਸਾਨੂੰ ਮਾਫੀ ਦਿੱਤੀ ਜਾਵੇ। ਤੇ ਨਾਲ ਉਹਨਾਂ ਨੇ ਯਕੀਨ ਦਵਾਇਆ ਕਿ ਭਵਿੱਖ ਦੇ ਵਿੱਚ ਅਜਿਹੀ ਗਲਤੀ ਨਹੀਂ ਹੋਊਗੀ। ਬਕਾਇਦਾ ਤੌਰ ਤੇ ਪਸ਼ਾਵਰ ਤੁਸੀਂ ਅੱਜ ਵੀ ਚੱਲ ਦੋ, ਉਹ ਸਿੰਘੀ ਸਥਿਤ ਗੁਰਦੁਆਰੇ ਦਹਲੀਜ਼ ਟੱਪਣ ਤੋਂ ਪਹਿਲਾਂ ਪਹਿਲਾਂ ਆਪਣੇ ਸਿਰ ਵੀ ਢੱਕ ਲੈਂਦੇ ਆ ਤੇ ਮਰਿਆਦਾ 'ਚ ਰਹਿ ਕੇ ਆਉਂਦੇ। ਉਹ ਬਹੁਤ ਕੱਟੜ ਸਿੱਖ ਨੇ, ਹੈ ਸਹਿਜਧਾਰੀ, ਬਾਬੇ ਨਾਨਕ ਦੇ ਉਪਾਸਕ ਨੇ ਉਹ। ਜਦੋਂ ਨਨਕਾਣਾ ਸਾਹਿਬ ਵਿਖੇ ਜਥੇ ਜਾਂਦੇ ਨੇ ਤੇ ਸਾਰੀ ਸੇਵਾ ਲੰਗਰ ਦੀ, ਬਰਤਨ ਸਾਫ਼ ਕਰਨ ਦੀ, ਤੁਹਾਡੀ ਸਾਰੀ ਸੇਵਾ ਬਕਾਇਦਾ ਸਿੰਧੀ ਸਿੱਖ ਬੜੀ ਸ਼ਰਧਾ ਤੇ ਪਿਆਰ ਨਾਲ ਕਰਦੇ ਨੇ। ਲੇਕਿਨ ਹੁੰਦੇ ਉਹ ਮੋਨੇ ਨੇ, ਸਿਰਾਂ ਦੇ ਉੱਤੇ ਰੁਮਾਲ ਬੱਧੇ ਹੁੰਦੇ ਆ, ਸਰੋਪੇ ਬੱਧੇ ਹੁੰਦੇ ਆ ਜਾਂ ਕੋਈ ਹੋਰ ਕੱਪੜਾ ਬੱਧਾ ਹੁੰਦਾ, ਬੜੇ ਸ਼ਰਧਾ ਨਾਲ ਸਿੱਖ ਕਰਦੇ ਨੇ। ਜੇ ਕਿਸੇ ਨੇ ਕੋਈ ਗਲਤੀ ਕਰ ਲਈ ਤੇ ਮੈਂ ਸੋਚਦਾ ਰਮੇਸ਼ ਸਿੰਘ ਨੇ ਉਹ ਬੜੀ ਵਧੀਆ ਗੱਲ ਕੀਤੀ। ਇੱਥੇ ਵੀ ਜੇ ਉਹਨਾਂ ਮਾਫੀ ਮੰਗ ਲਈ ਆ ਤੇ ਬਹੁਤ ਚੰਗੀ ਗੱਲ। ਮੈਨੂੰ ਯਾਦ ਆ ਇੱਕ ਐਕਟਰਸ ਹੈਗੀ ਕ੍ਰਿਸ਼ਨਾ ਕਪੂਰ, ਸ਼ਾਇਦ ਨਾਮ ਮੈਂ ਭੁੱਲਦਾ ਨਾ ਉਹਦੇ, ਉਹ ਵੀ ਸਿੰਧੀ ਸਿੱਖ ਨੇ। ਉਹਦੀ ਇੱਕ ਸ਼ਾਦੀ ਹੁੰਦੀ ਆ ਬਹੁਤ ਵੱਡੇ ਇੱਕ ਅਮੀਰ ਇੱਕ ਵਪਾਰੀ ਦੇ ਨਾਲ, ਸਨਅਤਕਾਰ ਨਾਲ। ਉਹਦੀ ਇੱਕ ਸ਼ਰਤ ਹੁੰਦੀ ਹੈ ਵੀ ਭਾਈ ਮੈਂ ਤੇ ਲਾਵਾਂ ਫੇਰੇ ਲੈਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ, ਜੇ ਤੈਨੂੰ ਮਨਜ਼ੂਰ ਤੇ ਆ ਜਾ, ਜੇ ਨਹੀਂ ਤੇ ਨਹੀਂ। ਉਹ ਮਰਿਆਦਾ ਅਨੁਸਾਰ ਉਹ ਲਾਵਾਂ ਵੀ ਲੈਂਦੀ ਹੈ ਤੇ ਗੁਰੂ ਸਾਹਿਬ ਨੂੰ ਮੱਥਾ ਵੀ ਟੇਕਦੀ ਤੇ ਉਹਨਾਂ ਦੀ ਹਜ਼ੂਰੀ ਤੇ ਅਰਦਾਸ ਵੀ ਹੁੰਦੀ ਬਕਾਇਦਾ ਤੌਰ ਤੇ। ਜਿਹੜੇ ਸਿੰਧੀ ਸਿੱਖ ਨੇ ਉਹ ਸਾਡੇ ਤੋਂ ਜ਼ਿਆਦੇ ਉਪਾਸਕ ਨੇ ਗੁਰੂ ਸਾਹਿਬ ਦੇ, ਲੇਕਿਨ ਉਹ ਸਵਾਂਗ ਜੇ ਰਚਾਇਆ ਵਾ, ਗਲਤ ਰਚਾਇਆ, ਜੇ ਉਹ ਮਾਫੀ ਮੰਗਦੇ ਤੇ ਮੇਰਾ ਖਿਆਲ ਉਹਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਮੈਂ ਤਾਂ ਜਿਹੜੀ ਬੀਬੀ ਨੇ ਬਕਾਇਦਾ ਤੌਰ ਤੇ ਉੱਥੇ ਆ ਕੇ ਯੋਗਾ ਕੀਤਾ ਸੀ ਉਹਨੇ ਮਾਫੀ ਮੰਗ ਲਈ ਸੀ, ਮੈਂ ਕਹਿੰਦੀ ਮਾਫੀ ਦੇ ਦਿਓ ਇਹਨਾਂ ਨੂੰ। ਲੇਕਿਨ ਉੱਥੇ ਇਹੋ ਜਿਹੇ ਬੰਦੇ ਬੈਠੇ, ਨਹੀਂ ਜੀ ਕਰ ਦਿਓ ਪਰਚਾ ਦਿੱਤੇ, ਤੇ ਪਰਚਾ ਕਰਕੇ ਤੁਸੀਂ ਕੀ ਖੱਟ ਲਿਆ ਉੱਥੇ ਵੀ। ਭਾਈ ਇਹ ਬਖਸ਼ਿੰਦ ਤਖਤ ਆ, ਇਹਦੀਆਂ ਰੀਤਾਂ ਨੂੰ ਤੋੜਿਆ ਜਾਵੇ। ਜਿਹੜਾ ਇੱਥੇ ਚੜ੍ਹ ਕੇ ਆਊਗਾ ਉਹਨੂੰ ਤੇਗ ਮਿਲੂਗੀ, ਜਿਹੜਾ ਇੱਥੇ ਝੁੱਕ ਕੇ ਆਊਗਾ ਉਹਨੂੰ ਦੇਗ ਮਿਲੂਗੀ। ਇਹ ਗੁਰੂ ਸਾਹਿਬ ਦਾ ਅਸੂਲ ਆ। ਇਸ ਕਰਕੇ ਚੰਗੀ ਗੱਲ ਉਹਨਾਂ ਮਾਫੀ ਮੰਗ ਲਈ ਹੈ ਤੇ ਮਾਫੀ ਦੇ ਵੀ ਦੇਣੀ ਚਾਹੀਦੀ ਹੈ, ਤੇ ਭਵਿੱਖ ਦੇ ਵਿੱਚ ਇਹ ਯਕੀਨੀ ਬਣਾਉਣਾ ਚਾਹੀਦਾ ਵੀ ਇਹੋ ਜਿਹੀ ਗਲਤੀ ਕੋਈ ਹੋਰ ਨਾ ਕਰੇ। ਜੀ
ਜੀ ਭੱਟੀ ਸਾਹਿਬ, ਇਹ ਮੱਧ ਪ੍ਰਦੇਸ਼ ਤੋਂ ਆਪਾਂ ਦਿੱਲੀ ਵੱਲ ਨੂੰ ਆਈਏ ਜਰਾ। ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ।
ਜੀ ਜੀ ਜੀ
aam admi party ਨੇ 11 ਉਮੀਦਵਾਰਾਂ ਦੀ ਲਿਸਟ ਜਨਤਕ ਕਰ ਦਿੱਤੀ ਹੈ। ਇਹਦੇ 'ਚ ਹੈਰਾਨੀ ਦੀ ਗੱਲ ਸਭ ਤੋਂ ਜ਼ਿਆਦਾ ਇਹ ਹੈ ਵੀ aam admi party 70 ਸੀਟਾਂ ਦੇ ਉੱਤੇ ਚੋਣਾਂ ਲੜਦੀ ਹੈ ਦਿੱਲੀ ਦੇ ਵਿੱਚ, ਤੇ ਅੱਜ ਜਿਹੜੀ 11 ਉਮੀਦਵਾਰਾਂ ਦੀ ਲਿਸਟ ਹੈ ਨਾ ਭੱਟੀ ਸਾਹਿਬ, ਉਹਦੇ ਵਿੱਚੋਂ 3 ਭਾਜਪਾ ਚੋਂ ਗਏ ਆ, 4 ਸਾਬਕਾ ਕਾਂਗਰਸੀ ਹੈ, ਕੋਈ MLA ਰਹਿ ਚੁੱਕਾ, ਕਿਸੇ ਦਾ ਬਾਪ MLA ਸੀਗਾ, ਕੇਵਲ 4 ਬੰਦੇ ਜਿਹੜੇ ਨਾ ਇਹਨਾਂ ਦੇ ਆਪਣੇ ਆਪ ਆਗੂ ਆ।
ਜੀ
ਹੁਣ ਸਵਾਲ ਇੱਥੇ ਇਹ ਹੈ ਵੀ ਚਲੋ ਲਿਸਟ ਤੇ ਇਹਨਾਂ ਜਾਰੀ ਕਰ ਦਿੱਤੀ, 10 ਸਾਲ ਲਗਭਗ aam admi party ਨੂੰ ਦਿੱਲੀ ਦੇ ਵਿੱਚ ਹੋ ਗਏ ਆ ਸੱਤਾ ਦੇ ਵਿੱਚ, 2014 ਤੋਂ ਇਹ ਚੋਣਾਂ ਲੜ ਰਹੇ ਆ, ਤੇ ਜੇ aam admi party ਕੋਲ ਲੀਡਰਸ਼ਿਪ ਕ੍ਰਾਈਸਿਸ ਦਿੱਲੀ ਦੇ ਵਿੱਚ ਹੈਗਾ ਤੇ ਫਿਰ ਪੰਜਾਬ ਦੇ ਵਿੱਚ ਜਦੋਂ Bhagwant Mann ਕੋਈ ਫੈਸਲੇ ਲੈਂਦੇ ਆ ਜਾਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਕੁਝ ਕਰਨਾ ਚਾਹੁੰਦੇ ਆ, ਤੇ ਫਿਰ ਦਿੱਲੀ ਦਖਲ ਕਿਉਂ ਦਿੰਦਾ ਭੱਟੀ ਸਾਹਿਬ?
ਵੇਖੋ, ਜਿਹੜੀਆਂ ਬਾਕੀ ਪਾਰਟੀਆਂ ਨਾ, ਭਾਜਪਾ ਦੀ ਗੱਲ ਕਰ ਲਓ ਤੇ ਕਾਂਗਰਸ ਦੀ ਗੱਲ ਕਰ ਲਓ, ਜਿਹੜੇ ਕਾਂਗਰਸ ਦੇ ਜਾਂ ਭਾਜਪਾ ਦੇ ਲੋਕਲ ਲੀਡਰ ਨੇ ਉਹ ਪੰਜਾਬ ਦੀ ਗੱਲ ਪੰਜਾਬ ਦੇ ਵਿੱਚ ਰਹਿ ਕੇ ਕਰਦੇ। ਦਖਲ ਤੇ ਉਹਨਾਂ 'ਚ ਵੀ ਕੇਂਦਰ ਦਾ ਹੁੰਦਾ। ਜੇ ਪੰਜਾਬ ਦਾ ਕੋਈ ਮੁੱਖ ਮੰਤਰੀ ਬਣਾਉਣਾ ਨਾ ਕਾਂਗਰਸ ਨੇ, ਤੇ ਉਹਦੀ ਚਿੱਠੀ ਉੱਪਰੋਂ ਆਉਂਦੀ ਫਲਾਣਾ ਮੁੱਖ ਮੰਤਰੀ ਹੋਏਗਾ। ਜੇ ਟਿਕਟਾਂ ਦੀ ਵੰਡ ਹੁੰਦੀ, ਲਿਸਟ ਇੱਥੋਂ ਬਣ ਕੇ ਜਾਂਦੀ ਹੈ, ਲੀਕਾਂ ਛੀਕਾਂ ਮਾਰੀਆਂ ਤੇ ਉਹਨਾਂ ਮਾਰਨੀਆਂ ਉੱਥੋਂ। ਇਸੇ ਕਰਕੇ ਅਸੀਂ ਅਕਾਲੀ ਦਲ ਦੀ ਸੁਰਜੀਤੀ ਦੀ ਗੱਲ ਕਰਦੇ ਹਾਂ ਵੀ ਜੇ ਪੰਜਾਬ ਦੀ ਸਿੱਧੇ ਰੂਪ 'ਚ ਕੋਈ ਗੱਲ ਕਰਨ ਵਾਲੀ ਪਾਰਟੀ ਤੇ ਉਹ ਅਕਾਲੀ ਦਲ ਆ। ਨਾ ਕਾਂਗਰਸ ਨੇ ਕਰਨੀ ਹੈ, ਨਾ ਭਾਜਪਾ ਨੇ ਕਰਨੀ ਹੈ। ਭਾਜਪਾ ਦੇ ਵਿੱਚ ਵੀ ਜਿਹੜੀਆਂ ਉੱਪਰੋਂ ਜੋ ਹੁਕਮ ਆਉਂਦੇ ਆ ਉਹੀ ਮੰਨੇ ਜਾਂਦੇ ਆ। ਰਹੀ ਗੱਲ ਜਿਹੜੀ ਗੱਲ ਤੁਸੀਂ ਕਹੀ ਆ ਵੀ 11 ਬੰਦਿਆਂ ਦੇ ਵਿੱਚੋਂ 7 ਬੰਦੇ ਬਕਾਇਦਾ ਤੌਰ ਤੇ ਦੂਸਰੀਆਂ ਪਾਰਟੀਆਂ ਚੋਂ ਆਏ ਨੇ। ਇਹਨਾਂ ਵੱਲੋਂ ਇਹ ਜੋ ਖਬਰ ਸਾਹਮਣੇ ਆ ਰਹੀ ਹੈ, ਕਰੀਬ 1 ਤੋਂ ਲੈ ਕੇ 1.5 ਦਰਜਨ ਤੱਕ ਇਹ ਆਪਣੇ MLA ਨੂੰ ਟਿਕਟਾਂ ਨਹੀਂ ਦੇ ਰਹੇ, ਜਿਨ੍ਹਾਂ
ਜਿਹੜੇ ਇਸ ਵੇਲੇ
ਦੀ ਕਾਰਗੁਜ਼ਾਰੀ ਪਿਛਲੇ ਸਮੇਂ ਤੇ ਸੰਤੁਸ਼ਟੀਜਨਕ ਨਹੀਂ ਰਹੀ। ਹੁਣ ਤੱਕ 5 ਇਹਨਾਂ ਦੇ MLA ਤੇ ਇੱਕ ਮੰਤਰੀ ਬਕਾਇਦਾ ਤੌਰ ਤੇ ਭਾਜਪਾ ਜਾ ਚੁੱਕਾ ਵਾ। ਤੇ ਐਤਕੀ ਦਿੱਲੀ ਦੇ ਵਿੱਚ ਕਾਂਗਰਸ ਦੀ, ਭਾਜਪਾ ਦੀ ਤੇ ਬਕਾਇਦਾ ਤੌਰ ਤੇ ਆਮ ਆਦਮੀ ਦੀ ਬੁਰੀ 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 ਤਰ੍ਹਾਂ ਫਾਈਟ ਹੋਏਗੀ ਉੱਥੇ।
ਤੇ ਕੀ ਬਣਨਾ ਹੈ ਕਿਸੇ ਨੂੰ ਨਹੀਂ ਪਤਾ। ਇਹ ਮਤ ਸੋਚੇ ਕੇਜਰੀਵਾਲ ਤੇ aam admi party ਵੀ ਪਿਛਲੀ ਵਾਰੀ ਭੱਜੇ ਦਾ ਤਾਂ ਕੁਰਸੀ ਤੇ ਬਹਿ ਜਾਂਗੇ, ਐਤਕੀ ਉਹ ਗੱਲ ਨਹੀਂ ਬਣਨੀ, ਬਹੁਤ ਮਿਹਨਤ ਕਰਨੀ ਪਊਗੀ। ਤੁਸੀਂ ਪੰਜਾਬ 'ਚ ਲੈ ਲਓ, ਤੁਸੀਂ ਪੰਜਾਬ ਦੇ ਵਿੱਚ ਕਿੰਨੇ ਬੰਦੇ ਇਹਨਾਂ ਕੋਲ ਹੈਗੇ ਜਿਹੜੇ ਆਪਣੇ ਹੈਗੇ, ਜਿਹੜੀ ਆਪਣੀ ਪੈਦਾਇਸ਼ ਹੈਗੀ ਹੈ, ਲਗਭਗ 90% ਬੰਦੇ ਤੇ ਇਹਨਾਂ ਕੋਲ ਦੂਸਰੀ ਪਾਰਟੀਆਂ 'ਚੋਂ ਆਏ ਨੇ। ਉਹੀ ਆਏ ਨੇ ਜਿਨ੍ਹਾਂ ਨੇ ਉੱਥੇ ਵੀ ਲੁੱਟ ਮਚਾਈ, ਜਿੱਥੇ ਆ ਕੇ ਲੁੱਟ ਮਚਾ ਰਹੇ ਨੇ। ਕਿ ਜਿਹੜਾ ਸਾਡਾ ਕੁਲਦੀਪ ਧਾਲੀਵਾਲ, ਇਹ ਕਾਂਗਰਸੀ ਪੈਦਾਇਸ਼ ਨਹੀਂ? ਕਿਹੜਾ ਬੰਦਾ ਨਹੀਂ ਕਾਂਗਰਸ 'ਚੋਂ ਗਿਆ? ਕੋਈ ਕਾਂਗਰਸ 'ਚੋਂ ਗਿਆ, ਕੋਈ ਅਕਾਲੀਆਂ 'ਚ ਗਿਆ, ਤੁਸੀਂ ਟਿਕਟ ਦੇ ਦਿੱਤੀ ਉਹਨਾਂ ਨੂੰ। ਆਹ ਹੀ ਵੇਖ ਲਓ ਹੁਣ ਤੁਸੀਂ ਗਿੱਦੜਬਾਹਾ ਤੋਂ ਅਕਾਲੀ ਦਲ ਦਾ ਉਮੀਦਵਾਰ, ਉਹ ਤੁਸੀਂ ਪੁੱਟ ਲਿਆ ਤੇ ਉਹਨੂੰ ਟਿਕਟ ਦੇ ਦਿੱਤੀ, ਉੱਥੇ ਇਲੈਕਸ਼ਨ ਲੜ ਲਈ ਉਹਨੇ। ਜੇ ਅਸੀਂ ਚੱਬੇਵਾਲ ਦੀ ਗੱਲ ਕਰ ਲਈਏ, ਕਾਂਗਰਸ ਤੋਂ ਰਾਜਕੁਮਾਰ ਆਇਆ ਤੇ ਉਹ ਵੀ ਮੁੰਡਾ ਵੀ ਤਾਂ ਕਾਂਗਰਸ ਤੋਂ ਆਇਆ ਤੇ ਤੁਸੀਂ ਟਿਕਟ ਦੇ ਦਿੱਤੀ ਉਹਨੂੰ। ਜੇ ਅਸੀਂ ਬਰਨਾਲੇ ਦੀ ਗੱਲ ਕਰ ਲਈਏ, ਉੱਥੇ ਵੀ ਉਹੀ ਹਾਲ ਆ। ਇਸ ਕਰਕੇ ਇਹਨਾਂ ਕੋਲੋਂ ਆਪਣਾ ਕੋਈ ਕੰਮ ਦਾ ਲੀਡਰ ਨਹੀਂ ਹੈਗਾ। ਦੂਜਿਆਂ ਲੀਡਰਾਂ ਤੋਂ ਫੜ ਫੁੜ ਕੇ ਪਾਰਟੀਆਂ ਤੋਂ ਗੁਜ਼ਾਰਾ ਕਰ ਰਹੇ, ਲੇਕਿਨ ਐਤਕੀ ਦਿੱਲੀ ਦੇ ਹਾਲਾਤ ਪਹਿਲਾਂ ਵਾਲੇ ਨਹੀਂ। ਇੱਕ ਤੇ ਇਹਨਾਂ ਨੇ ਸੰਗੀਨ ਇਲਜ਼ਾਮ ਲੱਗਾ ਜੀ, ਇਹਨਾਂ ਨੇ ਆਬਕਾਰੀ ਮਾਮਲੇ 'ਚ ਬੜਾ ਭ੍ਰਿਸ਼ਟਾਚਾਰ ਕੀਤਾ, ਕਰੋੜਾਂ ਰੁਪਏ ਕਮਾਏ ਨੇ। ਇੱਕ ਤੇ ਇਹਨਾਂ ਤੇ ਉਹ ਇਲਜ਼ਾਮ ਬਹੁਤ ਬਹੁਤ ਸੰਗੀਨ ਇਲਜ਼ਾਮ। ਤੇ ਦਿੱਲੀ ਦੇ ਲੋਕ ਪੜ੍ਹੇ ਲਿਖੇ ਨੇ, ਜੋ ਕੁਝ ਵੀ ਕਰਨਗੇ ਉਹ ਸੋਚ ਸਮਝ ਕੇ ਕਰਨਗੇ। ਭੇਡ ਚਾਲ ਨਹੀਂ ਕਿ ਪੰਜਾਬ ਵਾਂਗੂ ਵੀ ਪਾ ਦੇ ਵੋਟਾਂ, ਇਹਨੂੰ ਪਾਉਣੀ, ਇਹਨੂੰ ਪਾਉਣੀ, ਇਹਨੂੰ ਪਾਉਣੀ ਅਸੀਂ। ਇਸ ਕਰਕੇ ਇਹਨਾਂ ਨੇ 11 ਦੇ ਵਿੱਚੋਂ ਜੇ ਕਿਤੇ ਆਪਣੇ 7 ਬੰਦੇ ਤੁਸੀਂ ਦੱਸੇ ਨੇ, ਬ੍ਰਹਮਤੰਤਰ, ਅਨਿਲ ਝਾ, ਬੀਬੀ ਤਿਆਗੀ, ਚੌਧਰੀ ਜਬੇਰ ਅਹਿਮਦ, ਵੀਰ ਧੰਗਾਨ, ਰਸ਼ਮੀਲ ਸ਼ੌਕੀਨ, ਇਹ ਸਾਰੇ ਬੰਦੇ ਜਿਹੜੇ ਨੇ ਕਾਂਗਰਸ ਦੇ ਵਿੱਚੋਂ ਤੇ ਭਾਜਪਾ ਚੋਂ ਆਏ ਨੇ। 4 ਬੰਦੇ ਤੁਸੀਂ ਦੱਸੇ ਨਾ ਕੋ ਆਪਣੇ, ਮੈਂ ਨਾ ਜੇ ਉਹਨਾਂ ਪਿਛੋਕੜ ਫਰੋਲ ਲਓ, ਉਹ ਵੀ ਇਹਨਾਂ ਦੇ ਆਪਣੇ ਨਹੀਂ ਹੋਣਗੇ, ਉਹ ਵੀ ਦੂਜੀਆਂ ਪਾਰਟੀਆਂ ਕੋਲ ਉਧਾਰੇ ਲਏ ਹੋਣਗੇ। ਇਸ ਕਰਕੇ ਕੇਜਰੀਵਾਲ ਸਾਹਿਬ ਨੇ ਇਹ ਫੈਸਲਾ ਕੀਤਾ 12 ਤੋਂ ਲੈ ਕੇ 18 ਬੰਦੇ ਜਿਹੜੇ MLA ਉਹਨਾਂ ਦੀ ਛਾਂਟੀ ਕੀਤੀ ਜਾਊ। ਉਹ ਕਿਹੜੇ ਪਾਸੇ ਜਾਣਗੇ ਇਹ ਨਹੀਂ ਪਤਾ, ਲੇਕਿਨ ਇਸ ਵੇਲੇ ਪੰਜਾਬ ਸਰਕਾਰ ਦੇ ਵਿੱਚ ਕੇਜਰੀਵਾਲ ਦੀ ਸਿੱਧੀ ਦਖਲ ਅੰਦਾਜ਼ੀ ਆ। ਸ਼ੁਰੂ ਸ਼ੁਰੂ 'ਚ ਮੈਂ ਕਹਿੰਦਾ ਹੁੰਦਾ ਸੀ ਇੱਕ ਮੁੱਖ ਮੰਤਰੀ ਹੈ ਜਿਹੜਾ ਇਲੈਕਟਡ, ਇੱਕ ਸੁਪਰ ਮੁੱਖ ਮੰਤਰੀ ਹੈ ਜਿਹੜਾ ਇੱਥੇ ਧੱਕੇ ਨਾਲ ਬੈਠਾ ਵਾ ਰਾਘਵ ਚੱਢਾ, ਇੱਕ ਚੀਫ ਮੁੱਖ ਮੰਤਰੀ ਆ ਕੇਜਰੀਵਾਲ। ਅੱਜ ਵੀ ਅਫਸਰ ਆਪਣੀਆਂ ਬਦਲੀਆਂ ਕਰਾਉਣ ਵਾਸਤੇ ਚੰਡੀਗੜ੍ਹ Bhagwant Mann ਕੋਲੇ ਨਹੀਂ, ਉਹ ਦਿੱਲੀ ਜਾਂਦੇ ਆਪਣੀ ਬਦਲੀਆਂ ਕਰਾਉਣ ਵਾਸਤੇ। ਇਸ ਕਰਕੇ ਇਹਨਾਂ ਕੋਲੇ ਆਪਣਾ ਬੰਦਾ ਬੰਦਾ ਕੋਈ ਹੈ ਨਹੀਂ। ਕੇਜਰੀਵਾਲ ਦੀ ਇੰਟਰਫੀਰੈਂਸ ਬਾਕੀ ਪਾਰਟੀਆਂ ਨੂੰ ਪੰਜਾਬ 'ਚ ਬਹੁਤ ਜ਼ਿਆਦੀ ਆ, ਜਿਹਨੂੰ ਪੰਜਾਬ ਦੇ ਲੋਕਾਂ ਨੇ ਨਾ ਕਦੇ ਪਸੰਦ ਕੀਤਾ ਤੇ ਨਾ ਕਦੀ ਪਸੰਦ ਕਰਨਗੇ। ਜੀ
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਦੱਸਦੇ ਹੋ। ਔਰ ਨਾਲ ਦੀ ਨਾਲ ਭੱਟੀ ਸਾਹਿਬ, ਇੱਥੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ, ਤੁਹਾਡੇ ਚਾਹਣ ਵਾਲਿਆਂ ਦੀ ਲਿਸਟ ਲੰਮੀ ਹੁੰਦੀ ਜਾ ਰਹੀ ਹੈ। ਅੱਗੇ ਆਪਾਂ ਕਮੈਂਟਸ ਲੈ ਲਈਦੇ ਸੀਗੇ, ਹੁਣ ਬਹੁਤ ਸਾਰੇ ਕਮੈਂਟਸ ਦੇ ਵਿੱਚ ਲੋਕ ਅਮਰੀਕਾ ਤੋਂ, ਕੈਨੇਡਾ ਤੋਂ, ਵਿਨੀਪੈਗ ਤੋਂ, ਇੱਕ ਟ੍ਰੇਸੀ ਤੋਂ ਵੀ ਕਮੈਂਟ ਆਇਆ ਸੀਗਾ ਤੇ ਉਹ ਤੁਹਾਨੂੰ ਫਤਿਹ ਵੀ ਅਰਜ਼ ਕਰਦੇ ਆ ਤੇ ਨਾਲ ਦੀ ਨਾਲ ਤੁਹਾਡੀ ਸਿਹਤਯਾਬੀ ਦੀ ਦੁਆ ਵੀ ਕਰਦੇ ਆ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ, ਧੰਨਵਾਦ।
ਸੋ ਉਹਨਾਂ ਸਾਰਿਆਂ ਸਬਸਕ੍ਰਾਈਬਰਸ ਦਾ ਧੰਨਵਾਦ ਬਹੁਤ ਬਹੁਤ ਜਿਹੜੇ ਸਾਡਾ ਪ੍ਰੋਗਰਾਮ ਪਸੰਦ ਕਰਦੇ ਆ। ਇਸੇ ਤਰ੍ਹਾਂ ਤੁਸੀਂ ਇਸ ਪ੍ਰੋਗਰਾਮ ਨੂੰ ਪਿਆਰ ਕਰਦੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਾਡੇ ਵੱਲੋਂ ਵੀ ਸਾਰੇ ਸਾਡੇ ਜਿਹੜੇ ਲਿਸਨਰ ਨੇ, ਸਾਡੇ ਸਰੋਤੇ ਨੇ, ਸਾਰੇ ਦਰਸ਼ਕ ਨੇ, ਜਿਹੜੇ ਕਮੈਂਟਸ ਵੀ ਕਰਦੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਅਸੀਂ ਚਾਹੁੰਦੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਹੋਰ ਸਾਥੀਆਂ ਨੂੰ ਵੀ ਜੋੜੋ। ਮਿਹਰਬਾਨੀ।